ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਤੂੰ ਚਉ ਸੱਜਣ ਮੈਂਡਿਆ, ਦੇਈ ਸੀਸ ਉਤਾਰ। ਨੈਣ ਮੁਹੰਜੇ ਤਰਸਦੇ, ਕਦ ਪਸੀ ਦੀਦਾਰ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ। ਜਾਂ ਗੁਰ ਦੇਖਾਂ ਸਾਹਮਣੇ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ। ਗੁਰੂ ਸਾਹਿਬ ਨੇ ਦਇਆ ਕੀਤੀ ਹੈ, ਸ਼ੁਕਰ ਹੈ ਮਾਲਕ ਆਪ ਜੀ ਨੇ ਮਿਹਰ ਕਿਰਪਾ ਦਇਆ ਕੀਤੀ ਹੈ, ਉਦਮ ਇਸ਼ਨਾਨ ਤੰਦਰੁਸਤੀਆਂ ਦਿੱਤੀਆਂ ਹਨ ਮਹਾਰਾਜ ਜੀ। ਸੋ ਆਪ ਜੀ ਨੇ ਆਪਣੀ ਗੋਦ ਬਖਸ਼ੀ ਹੈ, ਕਿਰਪਾ ਕਰੋ ਆਪਣੀ ਗੋਦ ਦੇ ਵਿੱਚ ਬਿਠਾ ਕੇ ਮਹਾਰਾਜ ਜੀ ਬਖਸ਼ਿਸ਼ ਕਰੋ, ਅਡੋਲਤਾ ਦਿਓ, ਲਾਡ ਦਿਓ, ਪਿਆਰ ਦਿਓ, ਬਖਸ਼ਿਸ਼ ਦਿਓ। ਔਰ ਸਾਡਾ ਜੀਵਨ ਜਿਹੜਾ ਹੈ ਉਜਲ ਹੋ ਜਾਏ, ਸਾਫ਼ ਹੋ ਜਾਵੇ, ਸ੍ਰੇਸ਼ਟ ਹੋ ਜਾਏ, ਵਧੀਆ ਹੋ ਜਾਵੇ, ਚੰਗਾ ਹੋ ਜਾਵੇ, ਉੱਤਮ ਹੋ ਜਾਵੇ। ਸੋ ਮਹਾਰਾਜ ਜੀ ਦੀ ਬਾਣੀ ਵੀ ਕਹਿੰਦੀ ਹੈ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਚਾਹੇ ਕੋਈ ਕਥਾ ਸੁਣ ਲਏ, ਜੇ ਭਾਵੇਂ ਕੋਈ ਕੀਰਤਨ ਸੁਣ ਲਏ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਇ ਧਿਆਨਾ। ਭਾਵੇਂ ਕੋਈ ਸਿਮਰਨ ਕਰ ਲਏ, ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹਿ ਮਿਟਾਵੋ। ਤੇ ਚਾਹੇ ਕੋਈ ਢਾਡੀ ਵਾਰਾਂ ਗਾ ਲਵੇ, ਉਹ ਮਾਲਕ ਦੇ ਅਸੀਂ ਢਾਡੀ ਵੀ ਹਾਂ, ਰਾਗੀ ਵੀ ਹਾਂ, ਅਸੀਂ ਸਾਰੇ ਉਹਦੇ ਪਾਠੀ ਵੀ ਹਾਂ, ਕਿਉਂਕਿ ਉਹਦਾ ਪਾਠ ਕਰਨ ਵਾਲੇ ਹਾਂ, ਉਸ ਦਾ ਨਾਮ ਜਪਣ ਵਾਲੇ ਹਾਂ। ਸੋ ਕਹਿਣ ਦਾ ਭਾਵ, ਮਹਾਰਾਜ ਦੀ ਸਿਫਤ ਕੋਈ ਜਿਵੇਂ ਮਰਜ਼ੀ ਕਰ ਲੈ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੇ ਰਾਮ ਰਾਜੇ। ਚਾਹੇ ਕੋਈ ਇੰਸਟਰੂਮੈਂਟ ਦੇ ਨਾਲ ਕਰ ਲੈ, ਢੋਲਕੀਆਂ ਛੈਣਿਆਂ ਦੇ ਨਾਲ ਕਰ ਲੈ, ਵਾਜੇ ਦੇ ਨਾਲ ਕਰ ਲਵੇ, ਚਾਹੇ ਕੋਈ ਚੁੱਪਚਾਪ ਕਰਕੇ ਕਰ ਲਵੇ, ਚਾਹੇ ਕੋਈ ਅੱਖਾਂ ਮੀਟ ਕੇ ਕਰ ਲਵੇ, ਚਾਹੇ ਕੋਈ ਅੱਖਾਂ ਖੋਲ੍ਹ ਕੇ ਕਰ ਲਵੇ, ਚਾਹੇ ਕੋਈ ਉੱਚੀ ਬੋਲ ਕੇ ਕਰ ਲਵੇ, ਚਾਹੇ ਕੋਈ ਮੱਧਮ ਬੋਲ ਕੇ ਕਰ ਲਵੇ, ਚਾਹੇ ਕੋਈ ਕਿਸੇ ਤਰ੍ਹਾਂ ਕਰ ਲਵੇ, ਕਰ ਲਵੇ।
ਕਰ ਲਵੇ, ਕਿਸੇ ਤਰ੍ਹਾਂ ਕਰ ਲਵੇ, ਜਿਵੇਂ ਸਹੀ ਲੱਗਦਾ, ਜਿਵੇਂ ਆਪਣਾ ਸਰੀਰ ਇਜਾਜ਼ਤ ਦਿੰਦਾ ਹੈ, ਉਹ ਉੱਦਾਂ ਹੀ। ਜੇ ਉੱਚੀ ਬੋਲ ਹੁੰਦਾ ਹੈ, ਉੱਚੀ ਬੋਲ ਲੈ, ਜੇ ਮੱਠਾ ਬੋਲ ਹੁੰਦਾ ਹੈ, ਮੱਠਾ ਬੋਲ ਲੈ, ਜੇ ਨਹੀਂ ਲੱਕ ਸਿੱਧਾ ਕਰਕੇ ਬੈਠ ਹੁੰਦਾ, ਕੋਈ ਗੱਲ ਨਹੀਂ, ਇੱਕ ਲੱਤ ਇੱਧਰ ਕਰ ਲੈ, ਉੱਧਰ ਕਰ ਲੈ, ਚੌਂਕੜਾ ਨਹੀਂ ਵੱਜਦਾ ਤਾਂ ਵੀ ਕੋਈ ਗੱਲ ਨਹੀਂ, ਜਿਵੇਂ ਮਰਜ਼ੀ, ਕੋਈ ਇੱਥੇ ਬੰਦਿਸ਼ ਨਹੀਂ ਹੈ। ਬਸ ਮਨ ਨੂੰ ਸਾਵਧਾਨ ਕਰਨਾ ਹੈ, ਕੋਈ ਸਰੀਰਾਂ ਦੀ ਕੋਈ ਗੱਲ ਨਹੀਂ, ਜੇ ਟੇਢਾ ਵੀ ਹੋਏ ਨਹੀਂ ਕੋਈ ਚੀਜ਼, ਕੋਈ ਗੱਲ ਨਹੀਂ। ਸੋ ਇਸ ਕਰਕੇ ਮਾਲਕ ਨੂੰ ਯਾਦ ਕਰਨਾ ਬੜਾ ਹੀ ਸੁਚੇਤ ਹੋ ਕੇ, ਸੋ ਅੱਜ ਦੇ ਸ਼ਬਦ ਵਿੱਚ ਵੀ ਬਚਨ ਹੀ ਹੈ, ਬੜੇ ਧਿਆਨ ਦੇ ਨਾਲ, ਬੜੀ ਤਵੱਜੋ ਦੇ ਕੇ। ਜੇ ਧਿਆਨ ਥੋੜ੍ਹਾ ਜਿਹਾ ਵੀ ਇੱਧਰ ਉੱਧਰ ਹੋਇਆ, ਸ਼ਿਵ ਜੀ ਨੂੰ ਕਹਿੰਦੀ ਪਾਰਵਤੀ, ਅਮਰ ਕਥਾ ਸੁਣਾ ਦਿਓ। ਕਹਿੰਦੇ, ਨਹੀਂ, ਤੈਨੂੰ ਨਹੀਂ ਸੁਣਾਉਣੀ। ਕਿਉਂ? ਤੈਨੂੰ ਨੀਂਦ ਬਹੁਤ ਆਉਂਦੀ ਹੈ, ਤੂੰ ਸੌਂ ਜਾਨੀ ਹੈ। ਇਹ ਬੜੀ ਕੀਮਤੀ ਹੈ ਅਮਰ ਕਥਾ, ਇਹ ਕੋਈ ਐਵੇਂ ਨਹੀਂ ਵੀ ਜਿਹਨੂੰ ਮਰਜ਼ੀ ਸੁਣਾ ਦਿਓ। ਨਹੀਂ, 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 ਮਹਾਰਾਜ ਕਿਰਪਾ ਕਰੋ, ਸੁਣਾਓ। ਕਹਿੰਦੇ, ਇਹਦੇ ਲਈ ਅਡੋਲਤਾ ਚਾਹੀਦੀ ਹੈ, ਨਿੰਦਰਾ ਤੋਂ ਬਾਹਰ ਆਉਣਾ ਪੈਣਾ ਹੈ। ਅਵੇਸਲਾਪਨ, ਢਿੱਲਾਪਨ ਜਿਹੜਾ ਛੱਡਣਾ ਪੈਣਾ। ਜਿਵੇਂ ਮੈਂ ਉਦਾਹਰਨ ਦਿੰਦਾ ਹੁੰਦਾ, ਉਹ ਸੌਖੀਆਂ, ਚਲੋ ਸਮਝ ਲੱਗ ਜਾਂਦੀ ਹੈ। ਜਿਵੇਂ ਕਿਧਰੇ ਪ੍ਰੇਅਰ ਹੁੰਦੀ ਹੈ, ਪਰੇਡ ਹੁੰਦੀ ਹੈ ਫੌਜ ਦੇ ਵਿੱਚ, ਉਹ ਸਾਰਿਆਂ ਨੂੰ ਏਦਾਂ ਲਾਈਨਾਂ 'ਚ ਖੜ੍ਹੇ ਕਰ ਲੈਂਦੇ ਨੇ, ਐਨ ਸਿੱਧੇ ਖੜ੍ਹੇ, ਛਾਤੀ ਸਿੱਧੀ ਹੈ। ਮੈਂ ਕਿਹਾ ਮਾੜਾ ਜਿਹਾ ਵੀ ਫਰਕ ਪਿਆ ਨਹੀਂ ਤੇ ਅਗਲੇ ਸਜ਼ਾ ਲਾਉਂਦੇ, ਚੱਲ ਗਰਾਊਂਡ ਦੇ ਵਿੱਚ ਚੱਕਰ ਲਾ, ਇੱਕ, ਦੋ, ਤਿੰਨ, ਸਜ਼ਾ। ਕਿਉਂ? ਤੂੰ ਢਿੱਲਾ ਪੈ ਗਿਆ। ਢਿੱਲਾ ਨਹੀਂ, ਡਿਊਟੀ ਤੇ ਵਾਏ, ਜਿਹੜੀ ਡਿਊਟੀ ਹੈ, ਡਿਊਟੀ ਤੇ ਢਿੱਲਾ ਕਿਉਂ? ਇਹ ਨਹੀਂ ਵੀ ਗ੍ਰੰਥੀ ਸਾਹਿਬ ਡਿਊਟੀ ਨੇ ਤੇ ਉਹ ਢਿੱਲੇ ਇਕੱਲੇ ਨਾ ਪੈਣ, ਅਸੀਂ ਸਾਰੇ ਡਿਊਟੀ ਤੇ ਆਂ। ਜਿੰਨੇ ਬੈਠੇ ਆ ਨਾ, ਅਸੀਂ ਸਾਰੇ ਹੀ ਡਿਊਟੀ ਤੇ, ਕੋਈ ਵੀ ਢਿੱਲਾ ਨਹੀਂ ਪੈਣਾ ਚਾਹੀਦਾ। ਬੜੀ ਵਾਰ ਆਪਾਂ ਇਹ ਪੰਕਤੀ ਪੜ੍ਹੀ ਹੈ, ਸਾਵਧਾਨ ਇਕਾਗਰ ਚੀਤ। ਪਾਰਵਤੀ ਜਿੱਦੇ ਪੈ ਗਈ, ਜਿੱਦ ਕਰ ਲਈ, ਕਹਿੰਦੇ, ਨਹੀਂ ਮਹਾਰਾਜ, ਮੈਂ ਸੁਣਨੀ ਹੈ। ਤੇ ਫਿਰ ਮੰਨਣੀ ਪੈਂਦੀ ਹੈ ਭਾਈ, ਭਾਵੇਂ ਨੁਕਸਾਨ ਹੀ ਹੋ ਜਾਏ, ਖਿਮਾ ਕਰਨਾ। ਬਾਹਲੀ ਬਹੁਤੀ ਜ਼ਿਆਦਾ ਚੋਖੀ ਜਿੱਦ ਵੀ ਨਹੀਂ ਕਰੀਦੀ। ਠੀਕ ਹੈ ਜੀ, ਚਾਹੇ ਨਿਆਣੇ ਹੋਣ, ਚਾਹੇ ਔਰਤ ਹੋਵੇ, ਚਾਹੇ ਮਰਦ ਹੋਵੇ, ਜਿਵੇਂ ਕੋਈ ਸਲਾਹ ਦਿੰਦਾ, ਸਹੀ ਮੰਨ ਲੈਣੀ ਚਾਹੀਦੀ। ਇਹ ਨਹੀਂ ਵੀ ਮੈਂ ਤੇ ਕਿਸੇ ਦੀ ਮੰਨਦਾ ਹੀ ਨਹੀਂ, ਜਿੱਦ ਕਰਨੀ ਨਹੀਂ, ਜਿੱਦ ਵੀ ਨਹੀਂ। ਕੋਈ ਵੀ ਕਿਧਰੋਂ ਵੀ ਸਲਾਹ ਮਿਲ ਜਾਏ, ਚੰਗੀ ਚੀਜ਼ ਮਿਲ ਜਾਵੇ, ਉਹ ਲੈ ਲੈਣੀ ਹੈ। ਤੇ ਫਿਰ ਸ਼ਿਵ ਜੀ ਭਗਵਾਨ ਕਹਿੰਦੇ, ਬਈ ਜਦੋਂ ਮੈਂ ਸੁਣਾਵਾਂਗਾ ਤੇ ਫਿਰ ਹੁੰਗਾਰਾ ਭਰੀ ਜਾਈਂ, ਅੱਗਿਓਂ ਫਿਰ ਦੱਸੀ ਜਾਈਂ ਵੀ ਤੂੰ ਬਿਲਕੁਲ ਬੈਠੀ ਐ, ਠੀਕ ਹੈ। ਮਹਾਰਾਜ ਠੀਕ ਹੈ। ਵੀ ਮੈਂ ਤੇ ਫਿਰ ਲੱਗ ਜਾਣਾ, ਕਿਉਂਕਿ ਮੇਰਾ ਤੇ ਚਿੱਤ ਜੁੜ ਜਾਣਾ, ਸੁਰਤ ਜੁੜ ਜਾਣੀ ਹੈ। ਜਿਹਦੀ ਸੁਰਤ ਜੁੜ ਜਾਂਦੀ ਹੈ, ਫਿਰ ਉਹਨੂੰ ਨਹੀਂ ਪਤਾ ਲੱਗਦਾ ਵੀ ਹੁੰਦਾ ਕੀ ਪਿਆ। ਉਹਨੂੰ ਭੁੱਲ ਜਾਂਦਾ, ਫਿਰ ਸਭ ਕੁਝ ਸੰਸਾਰ ਵੀ ਭੁੱਲ ਜਾਂਦਾ। ਜੇ ਸੰਸਾਰ ਹੀ ਨਿਰੰਕਾਰ ਦੀ ਗੋਦ ਵਿੱਚ ਯਾਦ ਰਿਹਾ, ਤੇ ਫਿਰ ਨਿਰੰਕਾਰ ਦੀ ਗੋਦ ਵਿੱਚ ਬੈਠਣ ਦਾ ਕੀ ਫਾਇਦਾ? ਠੀਕ ਹੈ ਜੀ। ਜਿੰਨਾ ਚਿਰ ਬਹਿਣਾ, ਉਹਦੇ ਕੋਲ ਬਹਿਣਾ। ਸੋ ਜਿਉਂ-ਜਿਉਂ ਸ਼ਿਵ ਜੀ ਭਗਵਾਨ ਜਿਹੜੇ ਨੇ ਉਹ ਸੁਣਾਈ ਗਏ, ਥੋੜ੍ਹਾ ਚਿਰ ਤੇ ਉਹ ਠੀਕ ਠਾਕ ਹੁੰਗਾਰਾ ਦਿੰਦੀ ਗਈ, ਪਰ ਉਸ ਨੂੰ ਨੀਂਦ ਆ ਗਈ, ਸੌਂ ਗਈ। ਸ਼ਿਆਮ ਸੁੰਦਰ ਤਜ ਨੀਂਦ ਕਿਉਂ ਆਈ? ਮਹਾ ਮੋਹਣੀ ਦੂਤਾ ਲਾਈ। ਤੇ ਫਿਰ ਕਹਿੰਦੇ ਸੀ ਵੀ ਉਹ ਜਿਹੜੀ ਅਮਰ ਕਥਾ, ਚਲੋ ਜਿਵੇਂ ਲਿਖਿਆ ਹੋਇਆ ਇੱਕ ਲੌਜਿਕ ਦੇ ਤੌਰ ਤੇ, ਪ੍ਰਮਾਣ ਦੇ ਤੌਰ ਤੇ ਸਮਝਾਉਣ ਦੀ ਗੱਲ ਹੈ, ਸਮਝਣ ਦੀ ਗੱਲ ਹੈ। ਇਹ ਕਿੰਨੀ ਕੁ ਕਥਾ ਸਹੀ ਹੈ ਜਾਂ ਨਹੀਂ ਹੈ, ਗ੍ਰੰਥਾਂ 'ਚ ਮਿਲ ਜਾਂਦੀ ਹੈ। ਆਪਾਂ ਉੱਧਰ ਨਹੀਂ ਜਾਣਾ, ਆਪਾਂ ਤੇ ਸਿੱਖਿਆ ਲੈਣੀ ਹੈ। ਕੋਈ ਵੀ ਪ੍ਰਮਾਣ ਹੈ, ਕੋਈ ਵੀ ਲੌਜਿਕ ਵਾਲੀ ਗੱਲ ਹੈ ਵੀ ਇਹਦੇ ਵਿੱਚੋਂ ਪੋਜ਼ੀਟਿਵ ਕੋਈ ਮੈਸੇਜ ਮਿਲਦਾ, ਜੇ ਮਿਲਦਾ ਤੇ ਬੈਟਰ ਹੈ। ਕਹਿੰਦੇ ਉਹ ਕਿਸੇ ਪੰਛੀ ਨੇ ਸੁਣ ਲਈ, ਪੰਛੀ ਨੇ ਸੁਣ ਲਈ, ਤੇ ਜਿਸ ਨੇ ਸੁਣ ਲਈ ਅਮਰ ਤੇ ਉਹਨੇ ਹੀ ਹੋਣਾ। ਤੇ ਜਦੋਂ ਸ਼ਿਵ ਜੀ ਭਗਵਾਨ ਨੇ ਨੇਤਰ ਖੋਲ੍ਹੇ ਕਿ ਉਹ ਸੁੱਤੀ ਹੈਗੀ। ਕਹਿੰਦੇ ਉਹੀ ਗੱਲ ਕੀਤੀ ਨਾ, ਤੈਨੂੰ ਕਿਹਾ ਸੀ, ਮੈਨੂੰ ਪਤਾ ਵੀ ਤੈਨੂੰ ਨੀਂਦ ਆ ਜਾਂਦੀ ਹੈ। ਜਦੋਂ ਆਪਾਂ ਨਿਤਨੇਮ ਕਰੀਦਾ, ਨੀਂਦ ਆ ਜਾਂਦੀ ਹੈ। ਜਦੋਂ ਪਾਠ ਤੇ ਬੈਠੀਦਾ, ਇਹ ਥੋੜ੍ਹੀ ਬਹੁਤੀ ਤੇ ਤੰਗ ਕਰਦੀ ਕਰਦੀ ਹੈ, ਆਪਣਾ ਪਹਿਰਾ ਲਾਉਣਾ ਚਾਹੁੰਦੀ ਹੈ। ਪਰ ਸੱਚੇ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ, ਸੋ ਇਹਨੂੰ ਦੂਰ ਰੱਖਣ ਤਾਂ ਜੋ ਅਸੀਂ ਅਲਰਟ ਹੋ ਕੇ ਬੜੀ ਸਾਵਧਾਨੀ ਦੇ ਨਾਲ ਸ਼ਬਦ ਨਾਲ ਜੁੜੀਏ। ਸੋ ਕਹਿਣ ਦਾ ਭਾਵ ਹੈ ਭਈ ਬਹੁਤ ਧਿਆਨ ਦੇ ਨਾਲ ਹਰ ਇੱਕ ਇੱਕ ਚੀਜ਼ ਜਿਹੜੀ ਹੈ ਬਹੁਤ ਕੀਮਤੀ ਹੁੰਦੀ ਹੈ ਤੇ ਉਸ ਨੂੰ ਸੁਣਨਾ ਬਹੁਤ ਜ਼ਰੂਰੀ ਹੈ। ਸੋ ਅੱਜ ਦਾ ਹੁਕਮਨਾਮਾ ਸਾਹਿਬ ਮੁੱਖ ਵਾਕ ਮਹਾਰਾਜ ਦਾ, ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਹੁਤ ਹੀ ਪਿਆਰਾ ਸ਼ਬਦ ਹੈ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇਹ। ਸਾਰੀ ਬਾਣੀ ਮਨ ਨੂੰ ਸੰਬੋਧਨ ਹੈ, ਮਨ ਨੂੰ ਹੀ ਕਿਹਾ ਗਿਆ। ਮਨ ਨੂੰ ਪਿਆਰਾ ਵੀ ਕਿਹਾ, ਮਨ ਨੂੰ ਗਧਾ ਵੀ ਕਿਹਾ, ਮਨ ਨੂੰ ਪਤਾ ਨਹੀਂ ਰੱਬ ਵੀ ਕਿਹਾ, ਪਤਾ ਨਹੀਂ ਕਿੰਨਾ ਕਿੰਨਾ ਕੁਝ ਕਿਹਾ।
ਜਿਵੇਂ ਇਹਨੂੰ ਸਮਝ ਲੱਗੇ, ਉਦਾਂ ਹੀ ਸਮਝਾਉਣ ਦਾ ਯਤਨ ਕੀਤਾ। ਜੇ ਪਿਆਰ ਨਾਲ ਸਮਝਿਆ ਤੇ ਮਾਂ ਛਾਤੀ ਨਾਲ ਲਾ ਕੇ ਕਹਿੰਦੀ, "ਮੇਰਾ ਪੁੱਤ, ਇਦਾਂ ਕਰ ਲੈ।" ਜਦੋਂ ਉਹ ਨਹੀਂ ਸਮਝਦਾ, ਥੋੜ੍ਹੇ ਜਿਹੇ ਘੂਰ ਕੇ, ਜੇ ਫਿਰ ਵੀ ਨਹੀਂ ਸਮਝਦਾ ਤੇ ਫਿਰ ਥੋੜ੍ਹਾ ਜਿਹਾ ਹੱਥ ਚੱਕ ਕੇ, ਜੇ ਫਿਰ ਵੀ ਨਹੀਂ ਸਮਝਦਾ ਤੇ ਫਿਰ ਹੋਰ ਕੁਝ ਵੀ ਬੜੀ ਚੀਜ਼ਾਂ ਨੇ, ਉਹਦੇ ਨਾਲ ਵੀ ਫਿਰ ਸੇਵਾ ਹੁੰਦੀ ਹੈ। ਜਿਵੇਂ ਕਿਸੇ ਨੂੰ ਸਮਝ ਲੱਗੇ, ਧਿਆਨ ਦੇਣਾ, ਜਿਵੇਂ ਕੋਈ ਪਿਆਰ ਨਾਲ ਸਮਝੇ ਤੇ ਪਿਆਰ ਨਾਲ, ਤੇ ਜੇ ਨਹੀਂ ਸਮਝਦਾ ਫਿਰ ਮਹਾਰਾਜ ਕਹਿੰਦੇ, "ਮਨ ਮੂਰਖ ਕਾਹੇ ਬਿਲ ਲਾਈਐ ਪੁਰਬ ਲਿਖੇ ਕਾ।" ਫਿਰ ਕਿਉਂ ਹੁਣ ਰੌਲਾ ਪਾਉਨਾ, ਹਾਏ ਹਾਏ ਕਿਉਂ ਕਰਦਾ ਐ? ਤੈਨੂੰ ਕਿਹਾ ਨਹੀਂ ਸੀ, ਏ ਮਨ ਪਿਆਰਿਆ। ਹੁਣ ਇੱਥੇ ਤੇ ਗੁਰੂ ਅਮਰਦਾਸ ਜੀ ਨੇ ਪਿਆਰਾ ਹੀ ਕਿਹਾ, ਤੂੰ ਸਦਾ ਸੱਚ ਸਮਾਲੇ, ਤੇ ਜੇ ਤੂੰ ਨਹੀਂ ਮੰਨਿਆ ਪਿਆਰ ਦੇ ਨਾਲ, ਤੇ ਫਿਰ ਲੂਣ ਮਿਰਚ ਘੋਟਣੇ ਕੋ ਬੈਰੀ ਦਲ, ਰੋਕਣੇ ਕੋ ਮੂਰਖ ਕੇ ਠੋਕਣੇ ਕੋ ਡੰਡਾ ਪ੍ਰਧਾਨ। ਫਿਰ ਜਿੱਦਾਂ ਦੀ ਭਾਸ਼ਾ ਸਮਝਦਾ ਮਨ, ਫਿਰ ਉਦਾਂ ਦੀ ਗੁਰੂਆਂ ਨੇ ਸਮਝਾਈ ਹੈ। ਸੋ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਹਸਤੀ ਸਿਰ ਜਿਉ ਅੰਕਸ ਹੈ। ਜਿਵੇਂ ਹਾਥੀ ਦੇ ਸਿਰ ਤੇ ਬੈਠਾ ਹੋਇਆ ਮਹਾਵਤ ਉਹਨੂੰ ਡਾਇਰੈਕਸ਼ਨ ਦਿੰਦਾ ਹੈ, ਉਹਨੂੰ ਤੋਰਦਾ ਹੈ, ਇੱਕ ਕੁੰਡਾ ਹੁੰਦਾ ਤਿੱਖਾ, ਉਹਦੇ ਸਿਰ ਦੇ ਵਿੱਚ ਚੋਭ ਮਾਰਦਾ ਹੈ, ਖੋਭਦਾ ਵੀ ਤੂੰ ਇੱਧਰ ਨੂੰ ਚੱਲ, ਇੱਧਰ ਨੂੰ ਮੁੜ ਜਾ। ਸ਼ਬਦ ਵੀ ਇੱਦਾਂ ਹੀ ਸਾਨੂੰ ਡਾਇਰੈਕਸ਼ਨ ਦਿੰਦਾ ਹੈ। ਜਦੋਂ ਅਸੀਂ ਗਲਤ ਪਾਸੇ ਕਿਧਰੇ ਜਾਣ ਲੱਗਦੇ ਆਂ, ਮਾੜਾ ਸੋਚਣ ਲੱਗਦੇ ਆਂ, ਬੋਲਣ ਲੱਗਦੇ ਆਂ ਜਾਂ ਕਰਨ ਲੱਗਦੇ ਆਂ, ਤੇ ਮਹਾਰਾਜ ਦੇ ਸ਼ਬਦ ਦਾ ਕੁੰਡਾ ਸਾਨੂੰ ਚੋਟ ਦਿੰਦਾ, ਉਹ ਰੁਕ ਜਾ। ਤੈਨੂੰ ਕਿਹਾ ਸੀ, ਜਦੋਂ ਕਿਸੇ ਦੀ ਧੀ ਭੈਣ ਵੱਲ ਦੇਖ ਕੇ ਮਾੜੀ ਕਲਪਨਾ ਕਰਕੇ ਇੱਥੇ ਪ੍ਰਤੀਬਿੰਬ ਬਣਾਉਂਦਾ ਹੈ ਨਾ, ਮਹਾਰਾਜ ਕਹਿੰਦੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਉੱਥੇ ਮਹਾਰਾਜ ਜਣਾ ਦਿੰਦਾ ਹੈ, ਮੇਰੀ ਧੀ ਤੇ ਮੇਰੀ ਭੈਣ ਨੂੰ ਉਸ ਨਜ਼ਰ ਦੇ ਨਾਲ ਕੋਈ ਦੇਖੇ ਜਿਵੇਂ ਮੈਂ ਦੇਖਣ ਦਾ ਯਤਨ ਕਰਾਂ, ਕੀ ਚੰਗਾ ਲੱਗੇਗਾ? ਨਹੀਂ ਨਾ ਲੱਗੇਗਾ। ਇਹ ਸੁਮਤ ਸਾਧੂ ਤੇ ਪਾਏ। ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੁਮਤ ਦਿੰਦੇ, ਨਹੀਂ ਹੈ, ਇਹ ਨਹੀਂ ਚੰਗਾ। ਜਿਵੇਂ ਮੈਂ ਆਪਣੀ ਧੀ ਭੈਣ ਦੀ ਸੇਫਟੀ ਚਾਹੁੰਦਾ, ਆਪਣੇ ਪੁੱਤਰ ਦੀ, ਕਹਿਣਾ ਵੀ ਇਹਨਾਂ ਨੂੰ ਦਾਗ ਨਾ ਲੱਗੇ, ਸਹੀ ਰਹਿਣ, ਤੇ ਆਪਾਂ ਕਿਉਂ ਇਹ ਚੀਜ਼ ਜੇ ਵੱਲ ਕਰੀਏ? ਇਸ ਕਰਕੇ ਇਹ ਡਾਇਰੈਕਸ਼ਨ ਦੇ ਦਿੰਦੇ ਨੇ ਸੱਚੇ ਪਾਤਸ਼ਾਹ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇਹ। ਅਹਿਰਨ ਵਿਧਾਨ, ਲੋਹੇ ਦਾ ਟੁਕੜਾ, ਜਿਸ ਉੱਪਰ ਲੁਹਾਰ ਹਥੌੜੇ ਮਾਰਦਾ, ਸੱਟਾਂ ਮਾਰਦਾ। ਤੇ ਮਹਾਰਾਜ ਜੀ ਕਹਿੰਦੇ, ਆਪਣੇ ਮਨ ਨੂੰ ਨਾ ਫਿਰ ਇਦਾਂ ਦਾ ਬਣਾ ਲੈਣਾ ਵੀ ਸੱਟਾਂ ਚੋਟਾਂ ਸਹਿਣੀਆਂ ਪੈਣੀਆਂ।
ਬਰਦਾਸ਼ਤ ਕਰਨਾ ਪੈਣਾ। ਬਜ਼ੁਰਗ ਕਹਿੰਦੇ ਹੁੰਦੇ ਨੇ, ਜਰਿਆ ਤੇ ਧਰਿਆ ਕੰਮ ਆਉਂਦਾ ਹੈ। ਬਰਦਾਸ਼ਤ ਕਰ ਲਿਆ ਨਾ, ਜੇ ਕਿਧਰੇ ਜਰ ਲਿਆ, ਧੀ ਨੇ, ਭੈਣ ਨੇ, ਪੁੱਤ ਨੇ, ਪਿਓ ਨੇ, ਸਹੁਰੇ ਨੇ, ਨੂੰਹ ਨੇ, ਭਰਾਵਾਂ ਨੇ, ਸਾਰਿਆਂ ਨੇ, ਮਿੱਤਰਾਂ ਨੇ, ਜੇ ਕਿਤੇ ਗੱਲ ਜਰ ਲਈ, ਕਿਉਂਕਿ ਇਹਨੂੰ ਤੇ ਸਾਧ ਸੰਗਤ ਜੀ ਕਹਿੰਦੇ ਨੇ ਇਹ ਮਤਲਬ ਅਖਾੜਾ। ਇਸ ਅਖਾੜੇ ਦੇ ਵਿੱਚ ਜਿਹੜੀਆਂ ਸਾਨੂੰ ਮਤਲਬ ਚੁਣੌਤੀਆਂ ਆਉਣੀਆਂ ਨੇ, ਇਹੀ ਚੁਣੌਤੀਆਂ ਨੇ। ਸਾਨੂੰ ਕੋਈ ਕਿਸੇ ਨੇ ਐਵੇਂ ਕੋਈ ਨਾ ਕੋਈ ਗੱਲ ਕਹਿ ਦੇਣੀ, ਸਾਨੂੰ ਮਤਲਬ ਐਵੇਂ ਭੜਕਾਉਣ ਦਾ ਯਤਨ ਕਰਨਾ ਹੈ ਵੀ ਸਾਡੀ ਪਰਖ ਵੀ ਹੋਣੀ ਹੈ। ਉਦੋਂ ਸਾਡੀ ਪਰਖ ਵੀ ਹੈ, ਜਿਹੜੀ ਸਾਨੂੰ ਅਡੋਲਤਾ ਦੀ ਆਪਾਂ ਗੱਲ ਰੋਜ਼ ਕਰਦੇ ਹਾਂ ਨਾ, ਜਿਹੜੀ ਬਖਸ਼ਿਸ਼ ਦੀ ਗੱਲ ਕਰਦੇ ਹਾਂ, ਜਦੋਂ ਸਾਨੂੰ ਕੋਈ ਕਿਸੇ ਨੇ ਅਪਸ਼ਬਦ ਬੋਲਣਾ ਹੈ ਤੇ ਅਸੀਂ ਉੱਥੇ ਫਿਰ ਖਿਆਲ ਰੱਖਣਾ ਹੈ, ਆਪਣੀ ਰਸਨਾ ਖਰਾਬ ਮੈਂ ਵੀ ਤੇ ਤੁਸੀਂ ਨਹੀਂ ਕਰਨੀ। ਗੁਰੂ ਦਾ ਹੁਕਮ ਹੈ, ਅਹਿਰਨ ਜਿਉ ਸਿਰ ਦੇ, ਦੇਖ ਕੇ ਅਣਡਿੱਠ ਕਰਨਾ, ਬਰਦਾਸ਼ਤ ਕਰਨਾ। ਬਰਦਾਸ਼ਤ ਦਾ ਮਤਲਬ ਇੱਥੇ ਇਹ ਨਹੀਂ ਮੈਂ ਕਹਿੰਦਾ ਵੀ ਕੋਈ ਸਾਡੀ ਪੱਗ ਹੀ ਲਾਹ ਜੇ ਤੇ ਅਸੀਂ ਚੁੱਪ ਕਰਕੇ ਬੈਠੇ ਰਹੀਏ, ਨਹੀਂ, ਉਹ ਨਹੀਂ, ਉਹ ਅਲੱਗ ਚੀਜ਼ ਹੈ। ਜਦੋਂ ਇੱਜ਼ਤ ਤੇ ਗੱਲ ਆ ਜਾਏ ਫਿਰ ਨਹੀਂ, ਫਿਰ ਤੇ ਸਾਨੂੰ ਸੱਚੇ ਪਾਤਸ਼ਾਹ ਨੇ ਸਾਨੂੰ ਰੱਖਿਆ ਕਰਨ ਦਾ ਹੁਕਮ ਦਿੱਤਾ ਹੈ। ਸੋ ਜੇ ਕਿਸੇ ਨੂੰ ਸਮਝ ਆਂਦੀ ਹੈ ਨਿਮਰਤਾ ਦੇ ਨਾਲ, ਬਹੁਤ ਚੰਗਾ, ਬਹੁਤ ਚੰਗਾ, ਬਹੁਤ ਚੰਗਾ। ਜੇ ਨਹੀਂ ਸਮਝ ਆਉਂਦੀ, ਨਹੀਂ ਸਮਝ ਆਉਂਦੀ, ਪੈਂਦੇ ਖਾਂ ਨਹੀਂ ਤੈਨੂੰ ਸਮਝ ਆਉਂਦੀ, ਤੇ ਫਿਰ ਮਹਾਰਾਜ ਕਹਿੰਦੇ ਤੈਨੂੰ ਜਾਣਾ ਪੈਣਾ ਜਹਾਨ ਤੋਂ। ਹੁਣ ਤੇ ਤੂੰ ਸਾਡੇ ਪੱਗ ਵੱਲ ਹੱਥ ਚੱਕ ਲਿਆ, ਹੁਣ ਥੋੜ੍ਹਾ ਤੈਨੂੰ ਬਖਸ਼। ਠੀਕ ਹੈ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜਿਤਾ ਕਿਛ ਖਾਏ। ਠੀਕ ਹੈ ਜੀ, ਜਿੱਥੇ ਜਿਸ ਤਰ੍ਹਾਂ ਦੀ ਜ਼ਰੂਰਤ ਉਸ ਤਰ੍ਹਾਂ ਦਾ ਫੈਸਲਾ ਕਰਨਾ ਗੁਰਮਤਿ ਤੇ ਬਾਣੀ ਦੇ ਅਨੁਸਾਰ, ਅਹਿਰਨ ਜਿਉ ਸਿਰ ਦੇ, ਐਦਾਂ ਆਪਣੇ ਮਨ ਨੂੰ ਅੱਗੇ ਪੇਸ਼ ਕਰਨਾ ਤੇ ਫਿਰ ਇਹ ਰੰਗਿਆ ਜਾਏਗਾ। ਮਨ ਤਨ ਆਗੇ ਰਾਖ ਕੇ ਊਭੀ ਸੇਵ ਕਰੇ, ਗੁਰੂ ਦੇ ਅੱਗੇ ਸੁਚੇਤ ਹੋ ਕੇ, ਅਲਰਟ ਹੋ ਕੇ। ਤੇ ਫਿਰ ਤੂੰ ਬੇਨਤੀ ਕਰ, ਸੁਣ, ਸੁਣਾ ਤੇ ਸੇਵਾ ਕਰ। ਕੁਝ ਵੀ ਜੋ ਵੀ ਕਰਨਾ ਹੈ, ਬੜਾ ਸੁਚੇਤ ਹੋ ਕੇ, ਬੜਾ ਅਲਰਟ ਹੋ ਕੇ ਜੋ ਕੁਝ ਵੀ ਕਰਨਾ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਕਰ। ਇਉਂ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲਏ। ਇਸ ਤਰ੍ਹਾਂ ਗੁਰੂ ਦੇ ਸਨਮੁਖ ਹੋਇਆਂ ਗੁਰਮੁਖ ਪਿਆਰੇ ਆਪਣੇ ਜੀਵਨ ਨੂੰ ਸੋਹਣਾ ਬਣਾ ਲੈਂਦੇ ਨੇ ਔਰ ਇੰਨਾ ਸੋਹਣਾ ਬਣਾ ਲੈਂਦੇ ਨੇ, ਜੋ ਚਾਹੁੰਦੇ ਨੇ ਉਹ ਮਾਲਕ ਕੋਲੋਂ ਪ੍ਰਾਪਤ ਕਰ ਲੈਂਦੇ ਨੇ। ਜੋ ਉਹਨਾਂ ਨੂੰ ਚਾਹੀਦਾ ਹੁੰਦਾ ਹੈ, ਉਹ ਮਹਾਰਾਜ ਕਹਿੰਦੇ ਸਭ ਰਾਜ ਸ੍ਰਿਸ਼ਟ ਕਾ ਲਏ। ਉਹਨਾਂ ਨੂੰ ਮਹਾਰਾਜ ਜੀ ਪਿਛਲੇ ਦਿਨਾਂ ਵਿੱਚ ਵੀ ਆਪ ਜੀ ਨੇ ਸਰਵਣ ਕੀਤਾ ਸੀ, ਉਹਨਾਂ ਨੂੰ ਬਾਦਸ਼ਾਹ ਬਣਾ ਦਿੰਦੇ ਨੇ। ਦੁਨਿਆਵੀ ਬਾਦਸ਼ਾਹ ਨਹੀਂ, ਦੁਨਿਆਵੀ ਰਾਜਾ ਨਹੀਂ, ਆਪਣੇ ਆਪ ਵਿੱਚ ਬਾਦਸ਼ਾਹ, ਬੇਪਰਵਾਹੀਆਂ।
ਬੇਪਰਵਾਹੀਆਂ, ਬੇਫਿਕਰੀਆਂ, ਜਿਨ੍ਹਾਂ ਨੂੰ ਚਿੰਤਾ ਲੱਗੀ ਹੈ, ਉਹ ਥੋੜ੍ਹਾ ਰਾਜਾ। ਬੇਪਰਵਾਹੀਆਂ, ਬੇਫਿਕਰੀਆਂ, ਬਖਸ਼ਿਸ਼ਾਂ, ਬਰਕਤਾਂ ਜਿਹਨੂੰ ਦੇ ਦਿੰਦਾ ਹੈ, ਉਹਨੂੰ ਕਹਿੰਦੇ ਨੇ ਸਭ ਰਾਜ ਸ੍ਰਿਸ਼ਟ ਕਾ ਲੇਹ। ਉਸ ਕਰਕੇ ਉਹ ਦੁਨਿਆਵੀ ਰਾਜ ਵੀ ਪ੍ਰਾਪਤ ਕਰ ਸਕਦਾ ਹੈ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ। ਜਦੋਂ ਬੰਦੇ ਵਿੱਚ ਗੁਣ ਆ ਜਾਂਦੇ ਨੇ, ਜਦੋਂ ਕਾਬਲੀਅਤ ਆ ਜਾਂਦੀ ਹੈ, ਜਦੋਂ ਬੰਦਾ ਐਲੀਜੀਬਿਲਟੀ ਹੋ ਜਾਂਦੀ ਹੈ, ਤੇ ਫਿਰ ਉਹਨੂੰ ਜਿਹੜਾ ਉਹ ਨੈਚੁਰਲੀ ਉਹ ਚੀਜ਼ ਜਿਹੜੀ ਮਿਲਣੀ ਮਿਲਣੀ ਹੈ। ਯੋਗ ਬੰਦਿਆਂ ਨੂੰ ਮਿਲਦੀ ਹੈ। ਧਿਆਨ ਦੇਣਾ, ਕੋਈ ਵੀ ਅਹੁਦਾ, ਕੋਈ ਵੀ ਪਦ, ਕੋਈ ਵੀ ਜ਼ਿੰਮੇਵਾਰੀ ਯੋਗ ਬੰਦਿਆਂ ਦੇ ਕੋਲ ਹੋਣੀ ਚਾਹੀਦੀ ਹੈ। ਅਲਗਰਜ਼ੀ ਕਰਨ ਵਾਲੇ, ਗੈਰ ਜ਼ਿੰਮੇਵਾਰ ਬੰਦੇ, ਹਮੇਸ਼ਾ ਮੈਂ ਕਹਿੰਦਾ ਹੁੰਦਾ, ਕਦੀ ਵੀ ਉਹਨਾਂ ਨੂੰ ਜ਼ਿੰਮੇਵਾਰੀ ਮਿਲਣੀ ਨਹੀਂ ਚਾਹੀਦੀ, ਚਾਹੇ ਪਰਿਵਾਰ ਵਿੱਚ ਹੋਵੇ, ਚਾਹੇ ਕੋਈ ਬਾਹਰ ਹੋਵੇ। ਜਿਹੜਾ ਕੰਮ ਨੂੰ ਸੀਰੀਅਸ ਨਹੀਂ ਲੈਂਦਾ, ਉਹਨੂੰ ਜ਼ਿੰਮੇਵਾਰੀ ਨਹੀਂ ਮਿਲਣੀ ਚਾਹੀਦੀ। ਜਿਹੜਾ ਸੀਰੀਅਸ ਲੈਂਦਾ, ਕਿਸੇ ਵੀ ਫੀਲਡ ਵਿੱਚ ਹੋਵੇ, ਦੂਜੇ ਕੋਲੋਂ ਕੰਮ ਖੋਹ ਕੇ ਉਹਨੂੰ ਦੇ ਦਿੱਤਾ ਜਾਂਦਾ ਵੀ ਇਹ ਬੰਦਾ ਕਾਬਲ ਹੈ, ਇਹ ਇਮਾਨਦਾਰ ਹੈ, ਇਹ ਬਹੁਤ ਧਿਆਨ ਦਿੰਦਾ ਹੈ, ਇਨ ਟਾਈਮ ਕੰਮ ਕਰਦਾ, ਤੇ ਉਹਨੂੰ ਜ਼ਿੰਮੇਵਾਰੀ ਵੀ ਮਿਲਦੀ ਹੈ ਤੇ ਉਹਦੀ ਕਦਰ ਵੀ ਬਹੁਤ ਹੁੰਦੀ ਹੈ, ਉਹਦੀ ਰਿਸਪੈਕਟ ਵੀ ਬਹੁਤ ਹੁੰਦੀ ਹੈ। ਸੋ ਸਭ ਰਾਜ ਸ੍ਰਿਸ਼ਟ ਕਾ ਲੇਹ। ਨਾਨਕ ਗੁਰਮੁਖ ਜਾਣੀਐ, ਨਾਨਕ ਗੁਰਮੁਖ ਬੁਝੀਐ ਜਾਂ ਆਪੇ ਨਦਰ ਕਰੇ। ਜਦੋਂ ਆਪ ਮਾਲਕ ਕਿਰਪਾ ਕਰਦਾ ਹੈ ਨਾ, ਮਿਹਰ ਕਰਦਾ ਹੈ, ਤੇ ਗੁੱਝੀਆਂ ਰਮਜ਼ਾਂ ਜਿਹੜੀਆਂ ਨੇ, ਆਹ ਜਿਹੜੀ ਗੁਰਬਾਣੀ ਦੇ ਵਿੱਚ ਇੰਨਾ ਲੁਕਿਆ ਖਜ਼ਾਨਾ, ਉਹਦਾ ਤਾਂ ਪਤਾ ਲੱਗਦਾ ਹੈ। ਮੈਂ ਹੁਕਮਨਾਮਾ ਤੇ ਮੈਂ ਸੁਣਾ ਦਿੱਤਾ, ਆਪਣੇ ਆਪ ਨੂੰ ਵੀ ਸੁਣਾ ਦਿੱਤਾ, ਤੁਹਾਨੂੰ ਵੀ ਸੁਣਾ ਦਿੱਤਾ, ਪਰ ਇਸ ਬਾਣੀ ਦੇ ਵਿੱਚ ਛੁਪਿਆ ਕੀ ਹੈ, ਇਹ ਕੋਈ ਨਹੀਂ ਪਤਾ ਕੀ ਹੈ। ਪਤਾ ਨਹੀਂ ਕਿਹਦੇ ਘਰ ਵਿੱਚ ਕਿਹੜਾ ਖਜ਼ਾਨਾ ਪਿਆ ਹੋਵੇ, ਕਿਹੜੇ ਸ਼ਬਦ ਵਿੱਚ ਕਿਹੜਾ ਖਜ਼ਾਨਾ, ਕਿਹਨੂੰ ਸਮਝ ਲੱਗ ਜਾਏ ਤੇ ਉਹ ਮਤਲਬ ਲੁੱਟ ਲਵੇ ਖਜ਼ਾਨਾ। ਇਹ ਤੇ ਮਹਾਰਾਜ ਜੀ, ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ। ਜਿਨੀ ਗੁਰਮੁਖ ਨਾਮ ਧਿਆਇਆ ਆਏ ਤੇ ਪ੍ਰਵਾਨ ਇਸ ਜੱਗ ਦੇ ਵਿੱਚ, ਮਹਾਰਾਜ ਜੀ ਕਹਿੰਦੇ ਸਫਲ ਉਹਨਾਂ ਦਾ ਹੈ ਆਉਣਾ ਜਿਹੜੇ ਪ੍ਰਮਾਤਮਾ ਦੇ ਨਾਲ, ਪ੍ਰਮਾਤਮਾ ਦੇ ਸ਼ੁਕਰਾਨੇ ਵਿੱਚ ਜੁੜੇ ਹੋਣਗੇ ਜਾਂ ਸ਼ੁਕਰਾਨਾ ਕਰਨਗੇ, ਉਹਨਾਂ ਨੂੰ ਪ੍ਰਵਾਨ ਗਣੀ ਸੇਈਏ ਆਏ, ਸਫਲ ਤਿਨਾਂ ਕੇ ਕਾਮਾ, ਉਹ ਪ੍ਰਵਾਨ ਹੁੰਦੇ ਨੇ। ਨਾਨਕ ਕੁਲ ਉਧਾਰੇ ਆਪਣਾ ਦਰਗਾਹ ਪਾਵੈ ਮਾਨ। ਉਹ ਆਪ ਤੇ ਤਰਦੇ ਹੀ ਤਰਦੇ ਨੇ, ਉਹ ਸਾਰੇ ਜਗਤ ਨੂੰ ਤਾਰ ਕੇ ਲੈ ਜਾਂਦੇ ਨੇ, ਆਪਣੀਆਂ ਕੁਲਾਂ ਤਾਰ ਦਿੰਦੇ ਨੇ। ਉਹ ਕਿੱਦਾਂ? ਜਿਨ੍ਹਾਂ ਦੇ ਬਜ਼ੁਰਗਾਂ ਕੋਲੋਂ ਪਾਕਿਸਤਾਨ ਮੁਰੱਬੇ ਸੀ, ਥੋੜ੍ਹੀ ਬਹੁਤੀ ਘੱਟ ਹੋ ਕੇ ਪੈਲੀ ਅੱਜ ਮਿਲ ਗਈ। ਤੇ ਧਿਆਨ ਦੇਣਾ, ਬੜੀ ਕਿਰਪਾ ਹੈ। ਜਿਹਦੇ ਕੋਲ ਇੱਕ ਮਰਲਾ ਨਹੀਂ ਨਾ ਜਿਹਨੂੰ ਮਿਲਿਆ, ਉਹਨੂੰ ਪੁੱਛ ਕੇ ਦੇਖੋ, ਜੋ ਪੰਕਤੀ ਆਈ ਹੈ, ਉਹ ਮੈਂ ਦੁਨਿਆਵੀ ਇੱਕ ਉਦਾਹਰਨ ਦੇ ਕੇ, ਨਾਨਕ ਕੁਲ ਉਧਾਰੇ ਆਪਣਾ। ਜਿਨ੍ਹਾਂ ਦੇ ਬਜ਼ੁਰਗਾਂ ਨੇ ਕੁਝ ਇਕੱਠਾ ਕਰਕੇ ਜਿਹੜਾ ਦੇਤਾ, ਉਹ ਉਹਨਾਂ ਦੇ ਬੱਚੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਸੈੱਟ ਹੋ ਗਏ। ਕਿਸੇ ਨੇ ਚਲੋ ਗਰੀਬੀ ਸੀ, ਕਿੱਲਾ ਵੇਚ ਦਿੱਤਾ, ਬੱਚਿਆਂ ਨੂੰ ਬਾਹਰ ਕੱਢ ਦਿੱਤਾ, ਕੋਈ ਨਾ ਕੋਈ ਕਾਰਜ ਕਰ ਲਿਆ। ਸ਼ੁਕਰ ਹੈ ਉਹਨਾਂ ਨੇ ਮਿਹਨਤਾਂ ਕੀਤੀਆਂ ਤੇ ਅੱਗੇ ਕੁਲਾਂ ਜਿਹੜੀਆਂ ਤਰ ਗਈਆਂ ਸਾਡੀਆਂ, ਇੱਥੋਂ ਐਡਜਸਟਮੈਂਟ ਕਰਕੇ ਬੱਚਿਆਂ ਨੇ ਕੁਝ ਵੇਚ ਕੇ ਬਾਹਰ ਜਾ ਕੇ ਬੜੇ ਵੱਡੇ ਵੱਡੇ ਬਿਜ਼ਨਸ ਜਿਹੜੇ ਨੇ ਉਹ ਉੱਥੇ ਮਤਲਬ ਪੈਦਾ ਕਰ ਦਿੱਤੇ, ਕਰ ਲਏ, ਸ਼ੁਰੂ ਕਰ ਦਿੱਤੇ ਔਰ ਸਫਲਤਾ ਵੀ ਪ੍ਰਾਪਤ ਕੀਤੀ ਹੈ। ਤੇ ਕਿਉਂਕਿ ਜਿਹੜਾ ਹਾਈ ਲੈਵਲ ਵਾਲਾ ਬੰਦਾ ਹੁੰਦਾ ਨਾ, ਬਿਰਲੇ ਬਿਰਲੇ ਨੂੰ ਪਤਾ ਹੁੰਦਾ ਵੀ ਗਰੀਬੀ ਕੀ ਹੁੰਦੀ ਹੈ। ਜਿਹਨੇ ਜ਼ਿੰਦਗੀ ਦੇ ਵਿੱਚ ਕਦੀ ਗਰੀਬੀ ਵੇਖੀ ਨਹੀਂ, ਜਿਹਨੇ ਡੱਬੇ ਚੋਂ ਖੰਡ ਮੁੱਕੀ ਵੇਖੀ ਨਹੀਂ, ਜਿਹਨੇ ਸਬਜ਼ੀ ਤੇ ਗੰਢੇ ਦਾ ਭਾਅ ਵੇਖਿਆ ਹੀ ਨਹੀਂ, ਉਹਨੂੰ ਕੀ ਪਤਾ ਲੱਗਣਾ ਵੀ ਗਰੀਬੀ ਕੀ ਹੁੰਦੀ ਹੈ? ਜਿਹਨੂੰ ਰੈਡੀਮੇਡ ਮਿਲੀ ਜਾਣਾ ਸਭ ਕੁਝ। ਇਹ ਨਿਆਣਿਆਂ ਨੂੰ ਇਦਾਂ ਦੀਆਂ ਆਦਤਾਂ ਪਾਉਣੀਆਂ ਚਾਹੀਦੀਆਂ ਨੇ। ਇਹ ਨਹੀਂ ਵੀ ਤੁੰਨ ਕੇ ਰੱਖਣਾ ਸਾਰਾ ਸਮਾਨ, ਖਿਮਾ ਕਰਨਾ, ਇੱਕ ਲੌਜਿਕ ਹੈ, ਸਮਝਾਉਣ ਦੀ ਗੱਲ ਹੈ। ਥੋੜ੍ਹਾ ਜਿਹਾ ਕਿਸੇ ਚੀਜ਼ ਦੀ ਕਮੀ ਵੀ ਘਰ ਦੇ ਵਿੱਚ ਆਉਣ ਦੇਣੀ ਚਾਹੀਦੀ ਹੈ। ਬੱਚਿਆਂ ਨੂੰ ਪਤਾ ਲੱਗੇ ਵੀ ਕਮੀ ਜਦੋਂ ਹੋਵੇ ਨਾ, ਫਿਰ ਕੀ ਹੁੰਦਾ। ਆ ਜਦੋਂ ਕੱਟ ਲੱਗਦੇ ਨਾ ਦੋ ਦੋ ਦਿਨ ਬਿਜਲੀ ਦੇ, ਮੈਂ ਨਿਆਣਿਆਂ ਨੂੰ ਕਹਿੰਦਾ ਹੁੰਦਾ, ਅਸੀਂ ਤੇ ਪੱਖੀਆਂ ਦੇ ਨਾਲ ਵੀ ਇੱਕ ਪੱਖੇ ਦੇ ਅੱਗੇ ਸਾਰੇ ਪੈਂਦੇ ਸੀ। ਲੱਗਦਾ ਨਾ ਪਤਾ ਏਸੀ ਤੋਂ ਬਗੈਰ ਕਿੱਦਾਂ ਹੁੰਦਾ। ਇਸ ਕਰਕੇ ਜ਼ਰੂਰਤ ਹੈ, ਕੋਈ ਵੀ ਚੀਜ਼ ਦੀ ਜਿਹੜੀ ਕਮੀ ਆਏਗੀ ਨਾ, ਉਹ ਉਸ ਚੀਜ਼ ਦੀ ਇੰਪੋਰਟੈਂਸ ਨੂੰ ਵਧਾ ਦੇਵੇਗੀ ਵੀ ਇਹ ਬੜੀ ਕੀਮਤੀ ਚੀਜ਼ ਨੂੰ ਸਾਂਭੀਏ ਭਾਈ, ਬਿਜਲੀ ਨੂੰ ਸਾਂਭੀਏ, ਕਰਿਆਨਾ ਘਰ ਪਿਆ ਉਹਨੂੰ ਸਾਂਭੀਏ, ਨਿੱਕੀਆਂ ਨਿੱਕੀਆਂ ਚੀਜ਼ਾਂ ਸੰਭਾਲ ਕੇ ਰੱਖੀਏ। ਕੱਪੜੇ ਐਵੇਂ ਢੇਰਾਂ ਦੇ ਢੇਰ ਅਲਮਾਰੀਆਂ ਭਰ ਦਿੱਤੀਆਂ, ਪੈਸੇ ਸਾਂਭ ਕੇ ਰੱਖੀਏ। ਮਾਫ਼ ਕਰਨਾ, ਬੜਾ ਕੁਝ ਚੱਲ ਰਿਹਾ, ਵਾਹਿਗੁਰੂ ਸੱਚੇ ਪਾਤਸ਼ਾਹ ਮਾਫ਼ ਕਰ ਦੇਣਾ। ਐਦਾਂ ਦੇ ਘਰਾਂ ਦੇ ਵਿੱਚ ਕੰਮ ਚੱਲਦੇ ਨੇ। ਭਈ ਸਾਧ ਸੰਗਤ ਜੀ, ਖਿਮਾ ਕਰਨਾ, ਹੁਣ ਜਿੱਧਰ ਨੂੰ ਵਿਚਾਰ ਕੇ ਚਲੇ ਗਿਆ ਹੈ, ਸੱਚਾ ਕਹਿ ਦੇਣਾ। ਅਲਮਾਰੀਆਂ ਸਾਡੀਆਂ ਭਰੀਆਂ ਪਈਆਂ, ਠੀਕ ਹੈ, ਸਾਡੇ ਕੋਲ ਪੈਸੇ ਨੇ, ਤੇ ਉਹ ਦੇਹ ਤਰੇ ਦੀ ਦੇਹ, ਪਤਾ ਹੀ ਨਹੀਂ ਲੱਗਦਾ, ਇੰਨੇ ਕੱਪੜੇ, 80 80, 90 90 ਸੂਟ, ਉਹ ਕਰਨੇ ਕੀ ਹੈ? ਉਹ ਦੇ ਦਿੰਦੇ ਆ ਉਹਨਾਂ ਨੂੰ। ਚਲੋ ਜੀ, ਦੇ ਦਿਓ ਜੀ ਮੰਗਣ ਵਾਲਿਆਂ ਨੂੰ, ਕੰਮ ਕਰਨ ਵਾਲਿਆਂ ਨੂੰ। ਜਿਹੜਾ ਖੂਨ ਵਹਾਉਂਦਾ ਹੈ, ਉਹਨੂੰ ਪਤਾ ਵੀ ਕਿੱਦਾਂ ਕਮਾਈ ਹੁੰਦੀ ਹੈ। ਠੀਕ ਹੈ, ਮੇਰੀਆਂ ਭੈਣਾਂ, ਮੇਰੇ ਭਰਾ ਬਹੁਤ ਸਿਆਣੇ ਨੇ, ਜਿਹੜੇ ਗੁਜ਼ਾਰਾ ਕਰਦੇ ਨੇ, ਕੀ ਹੋ ਚੱਲਿਆ। ਠੀਕ ਹੈ ਜੀ, ਇਹ ਨਹੀਂ ਵੀ ਮੈਂ ਇੱਕ ਵਾਰੀ ਫੰਕਸ਼ਨ ਤੇ ਪਾ ਲਿਆ, ਚਾਹੇ ਮੇਰੀ ਧੀ ਭੈਣ ਘਰ ਵਾਲੀ ਹੈ, ਚਾਹੇ ਕੋਈ ਵੀ ਹੈ, ਜੇ ਇੱਕ ਵਾਰੀ ਪਾ ਲਿਆ ਤੇ ਉਹ ਖਰਾਬ ਹੋ ਗਿਆ, ਉਹਨੂੰ ਦੂਜੀ ਵਾਰ ਪਾ ਲਓ। ਇੱਜ਼ਤ ਤੇ ਤੁਹਾਡੇ ਅਲਫਾਜ਼ਾਂ ਨੇ ਦੇਣੀ ਹੈ, ਸ਼ਖਸੀਅਤ ਤੇ ਤੁਹਾਡੇ ਕਰਮਾਂ ਨੇ ਦੇਣੀ ਹੈ, ਤੁਹਾਡੇ ਕੱਪੜਿਆਂ ਨੇ, ਲੀੜਿਆਂ ਨੇ ਥੋੜ੍ਹਾ ਕੁਝ ਦੇਣਾ। ਸਾਫ਼ ਹੋਣਾ ਚਾਹੀਦਾ ਕੱਪੜਾ, ਚਾਹੇ 200 ਵਾਲਾ ਸੂਟ ਪਾ ਲਓ, ਕੋਈ ਫਰਕ ਨਹੀਂ ਪੈਂਦਾ। ਠੀਕ ਹੈ ਜੀ, ਜੇ ਆਪਾਂ ਕੋਈ 200, 400 ਵਾਲਾ ਸੂਟ ਪਾ ਕੇ ਇੱਥੇ ਬਹਿ ਗਏ, ਸਾਡੀ ਕੋਈ ਇੱਜ਼ਤ ਘਟ ਜਾਣੀ ਹੈ? ਇੱਜ਼ਤ ਤੇ ਸਾਡੇ ਬੋਲਾਂ ਰਾਹੀਂ, ਸਾਡੀ ਅੰਦਰਲੀ ਉਹ ਭਜਨ ਬੰਦਗੀ ਰਾਹੀਂ, ਉਹਦੇ ਰਾਹੀਂ ਅਗਲੇ ਨੇ ਕਾਇਲ ਹੋਣਾ। ਠੀਕ ਹੈ ਜੀ।
ਸਾਫ਼ ਸੁਥਰਾ ਕੱਪੜਾ ਚਾਹੀਦਾ ਹੈ। ਸੋ ਬੇਨਤੀ ਇਹ ਜਿੱਧਰ ਸੋ ਮਹਾਰਾਜ ਲੈ ਜਾਣ, ਫਿਰ ਉਹ ਕਰਨੀ ਪੈਂਦੀ ਹੈ। ਇਹ ਜ਼ਰੂਰੀ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਕੱਲੀ ਧਾਰਮਿਕਤਾ ਨਹੀਂ ਸਿਖਾਈ, ਇਹਨਾਂ ਦੇ ਵਿੱਚ ਲਿਖਿਆ ਹਸੰਦਿਆਂ, ਖਿਲੰਦਿਆਂ, ਪਿਨੰਦਿਆਂ, ਖਵੰਦਿਆਂ ਵਿੱਚੇ ਹੋਵੇ ਮੁਕਤ। ਸਾਰਾ ਕੁਝ ਅਸੀਂ ਡਿਸਕਸ ਕਰਨਾ, ਅਸੀਂ ਸੱਭਿਆਚਾਰ ਤੱਕ ਵੀ ਲਿਖਿਆ ਹੋਇਆ, ਉਹ ਵੀ ਡਿਸਕਸ ਕਰਨਾ ਹੈ। ਹਰ ਚੀਜ਼, ਹਰ ਵਿਸ਼ਾ ਹੈ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ 'ਚ। ਇਹ ਨਾ ਸਮਝਣਾ ਕਿ ਕੱਲੀ ਕੱਲੀ ਧਾਰਮਿਕ ਚੀਜ਼ ਹੀ ਹੈ ਇਹਦੇ ਵਿੱਚ, ਇਹਦੇ ਵਿੱਚ ਬੜਾ ਕੁਝ ਹੈ। ਠੀਕ ਹੈ ਜੀ। ਇੱਥੇ ਤੇ ਇਹ ਵੀ ਲਿਖਿਆ, ਸ਼ੈਲ ਲਗੰਦੇ ਪਾਰ ਗੋਰੀ ਮਨ ਧੀਰੀਆ। ਠੀਕ ਹੈ ਜੀ। ਬੜਾ ਕੁਝ ਲਿਖਿਆ, ਕਈ ਚੀਜ਼ਾਂ ਜਿਹੜੀਆਂ ਨੇ ਮੈਂ ਹੌਲੀ ਹੌਲੀ ਤੁਹਾਡੇ ਨਾਲ ਸਾਂਝਾ ਕਰਾਂਗਾ। ਸੋ ਸੱਚੇ ਪਾਤਸ਼ਾਹ ਮਿਹਰ ਕਰਨ। ਬਹੁਤ ਪਿਆਰੀ ਪੰਕਤੀ ਆਈ, ਨਾਨਕ ਕੁਲ ਉਧਾਰੇ ਆਪਣਾ ਦਰਗਹਿ ਪਾਵੇ ਮਾਨ। ਜੇ ਅਸੀਂ ਕਮਾਈ ਕਰਾਂਗੇ, ਸਾਡੇ ਬੱਚੇ ਵਧੀਆ ਰਹਿਣਗੇ। ਸੋ ਅੱਗੇ ਸਾਡੇ ਬੱਚੇ ਵੀ ਸਾਡੇ ਤੋਂ ਸਿੱਖਿਆ ਲੈ ਕੇ, ਜੇ ਅਸੀਂ ਮਿਹਨਤ ਕੀਤੀ, ਉਹ ਵੀ ਆਪਣੇ ਮਾਂ-ਬਾਪ ਨੂੰ ਦੇਖ ਕੇ ਮਿਹਨਤ ਕਰਨਗੇ, ਮਤਲਬ ਰੂਹਾਨੀਅਤ, ਭਜਨ ਬੰਦਗੀ ਉਹ ਵੀ ਕਰਨਗੇ, ਨਿਤਨੇਮ ਉਹ ਵੀ ਕਰਨਗੇ ਤੇ ਉਹ ਵੀ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਉਹ ਵੀ ਤਰ ਜਾਣਗੇ ਤੇ ਤਾਰ ਦੇਣਗੇ, ਕਿਉਂਕਿ ਉਹਨਾਂ ਦੇ ਵਿੱਚ ਗੁਣ ਹੋਣਗੇ। ਜਿਹੜਾ ਬੰਦਾ ਗੁਣਵਾਨ ਜਿੱਥੇ ਜਾਂਦਾ, ਉਹ ਗੁਣਾਂ ਦੀ ਸੁਗੰਧੀ ਬਿਖਾਰਦਾ ਹੈ। ਜਿਹੜਾ ਮਾੜਾ ਬੰਦਾ ਕਿਸੇ ਗੁਆਂਢ ਵਿੱਚ ਆ ਕੇ ਵਸ ਜਾਂਦਾ, ਸਾਰੇ ਗੁਆਂਢ ਨੂੰ ਵਖਤ ਪਾਈ ਰੱਖਦਾ, ਖਰਾਬ ਕਰ ਦਿੰਦਾ। ਚੰਗਾ ਬੰਦਾ ਆਵੇ, ਲੋਕੀ ਉਹਦੇ ਘਰ ਜਾਂਦੇ ਨੇ, ਸਭ ਕੋਲ ਸਲਾਹ ਲੈਣ ਜਾਓ। ਸ਼੍ਰੀਮਾਨ ਜੀ, ਆਪ ਜੀ ਤੁਸੀਂ ਸਲਾਹ ਦੇ ਸਕਦੇ ਹੋ, ਤੁਹਾਡੇ ਕੋਲ ਇਹ ਨੁਕਤਾ ਹੈ, ਤੁਹਾਡੇ ਕੋਲ ਐਜੂਕੇਸ਼ਨ ਹੈ, ਤੁਹਾਡੇ ਕੋਲ ਇਹ ਤਜਰਬਾ ਹੈ, ਤੁਸੀਂ ਦੇ ਸਕਦੇ ਹੋ। ਉਹਦੇ ਕੋਲ ਲੋਕ ਸਲਾਹ ਲੈਂਦੇ ਨੇ। ਠੀਕ ਹੈ ਜੀ। ਗੁਰਮੁਖ ਸਖੀਆਂ ਸਿੱਖ ਗੁਰੂ ਮੇਲਾਈਆ। ਸੋ ਅਸੀਂ ਗੁਰੂ ਦੀਆਂ ਸਹੇਲੀਆਂ ਹਾਂ, ਗੁਰੂ ਦੀਆਂ ਸਖੀਆਂ ਹਾਂ। ਗੁਰੂ ਸਾਡਾ ਮਿੱਤਰ ਹੈ, ਅਸੀਂ ਗੁਰੂ ਦੇ ਮਿੱਤਰ ਹਾਂ। ਗੁਰੂ ਨੇ ਸਾਨੂੰ ਮਿੱਤਰ ਦੇ ਰੂਪ ਦੇ ਵਿੱਚ ਵੀ ਪ੍ਰਵਾਨ ਕੀਤਾ ਤੇ ਸਾਨੂੰ ਮਿੱਤਰ ਦੇ ਰੂਪ ਦੇ ਵਿੱਚ ਮਿਲਾਇਆ ਹੋਇਆ ਆਪਣੇ ਨਾਲ। ਇੱਕ ਸੇਵਕ ਗੁਰ ਪਾਸ ਇੱਕ ਗੁਰੂ ਕਾਰੇ ਲਾਈਆ। ਸੋ ਕੁਝ ਗੁਰੂ ਦੇ ਚਰਨਾਂ ਦੇ ਵਿੱਚ ਲਾਗੇ ਰਹਿ ਕੇ ਸੇਵਾ ਕਰਦੇ ਨੇ, ਕਈਆਂ ਨੂੰ ਗੁਰੂ ਅਲੱਗ-ਅਲੱਗ ਜਗ੍ਹਾ ਦੇ ਉੱਪਰ ਸੇਵਾ ਤੇ ਭੇਜ ਦਿੰਦੇ ਨੇ। ਸਾਰਿਆਂ ਨੂੰ ਤੁਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ। ਦੇਖੋ, ਗੁਰੂ ਦੇ ਸਾਰੇ ਅਸੀਂ ਪੁੱਤਰ ਹਾਂ। ਇਹ ਨਹੀਂ ਵੀ ਜੇ ਕਿਸੇ ਨੂੰ ਪ੍ਰਚਾਰਕ ਬਣਾ ਦਿੱਤਾ ਤੇ ਭਈ ਉਹ ਗੁਰੂ ਦਾ ਪੁੱਤਰ ਬਣ ਗਿਆ ਤੇ ਜਿਹੜੇ ਬਾਕੀ ਹੋਰ ਫੀਲਡ ਦੇ ਵਿੱਚ ਕੰਮ ਕਰਦੇ ਨੇ ਉਹ ਪੁੱਤਰ ਨਹੀਂ ਹੈ। ਨਹੀਂ, ਜਿਹੜੇ ਗੁਰੂ ਦੇ ਨਾਲ ਪਿਆਰ ਕਰਦੇ ਨੇ, ਗੁਰੂ ਦੇ ਸ਼ਬਦ ਨੂੰ ਮੰਨਦੇ ਨੇ, ਅਮਲ ਕਰਦੇ ਨੇ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ ਹੋਣ, ਉਹ ਗੁਰੂ ਦੇ ਲਾਡਲੇ ਨੇ, ਗੁਰੂ ਦੇ ਪੁੱਤ ਨੇ। ਮਹਾਰਾਜ ਨੇ ਸਾਰਿਆਂ ਨੂੰ ਧੰਦੇ ਲਾਇਆ। ਹੁਣ ਸਾਰੇ ਗ੍ਰੰਥੀ ਬਣ ਗਏ, ਸਾਰੇ ਭਾਈ ਬਣ ਗਏ ਤੇ ਬਾਕੀ ਚੀਜ਼ਾਂ ਕੌਣ ਕਰੇਗਾ? ਠੀਕ ਹੈ ਜੀ। ਬਾਕੀ ਦੁਨੀਆ ਦੇ ਵਿੱਚ ਕਿੰਨਾ ਸਿਸਟਮ ਹੈ, ਉਹ ਕੌਣ ਚਲਾਏਗਾ? ਹਾਂ, ਉਸ ਸਿਸਟਮ ਦੇ ਵਿੱਚ ਵੀ ਮਾਲਕ ਨੂੰ ਹਾਜ਼ਰ ਨਾਜ਼ਰ ਸਮਝਣਾ ਤੇ ਜਿੰਨਾ ਇੱਥੇ ਬਖਸ਼ਿਸ਼ ਹੋਏਗੀ, ਉੱਥੇ ਕਾਰਜ ਕਰਦਿਆਂ ਤੇ ਵੀ ਪੂਰੀ ਬਖਸ਼ਿਸ਼ ਹੋਏਗੀ। ਇੱਕ ਸੇਵਕ ਗੁਰ ਪਾਸ ਇੱਕ ਗੁਰ ਕਾਰੇ ਲਾਈਆ, ਜਿਨ੍ਹਾਂ ਗੁਰ ਪਿਆਰਾ ਮਨ ਚਿਤ ਤਿਨਾ ਭਾਉ ਗੁਰੂ ਦੀਵਾਈਆ। ਜਿਨ੍ਹਾਂ ਦੇ ਅੰਦਰ ਪਿਆਰਾ ਹੈ, ਜਿਨ੍ਹਾਂ ਨੂੰ ਪਿਆਰੇ ਨਾਲ ਪਿਆਰ ਹੈ, ਸੋ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਫਿਰ ਪਿਆਰ ਮਿਲਦਾ ਹੈ। ਜਿਹਦੇ ਅੰਦਰ ਪਿਆਰ ਉਹਨਾਂ ਨੂੰ ਮਿਲਦਾ ਹੈ। ਮੈਂ ਕਈ ਵਾਰ ਤੁਹਾਡੇ ਨਾਲ ਸਾਂਝ ਕੀਤੀ ਹੈ, ਇੱਜ਼ਤ ਉਹਨਾਂ ਨੂੰ ਮਿਲਦੀ ਹੈ ਜਿਹੜੇ ਰਿਸਪੈਕਟ ਡਿਜ਼ਰਵ ਕਰਦੇ ਹੋਣ।
ਤੇ ਜਿਹੜੇ ਨਹੀਂ ਸਾਧ ਸੰਗਤ ਜੀ ਅੰਦਰੋਂ ਇੱਜ਼ਤ ਲੈਣ ਵਾਲੇ, ਉਹਨਾਂ ਨੂੰ ਇੱਜ਼ਤ ਵੀ ਨਹੀਂ ਮਿਲਦੀ। ਇੱਜ਼ਤ ਸਾਰਿਆਂ ਨੂੰ ਥੋੜ੍ਹਾ ਮਿਲਦੀ ਹੈ, ਇੱਜ਼ਤ ਵਾਸਤੇ ਵੀ ਬੰਦਾ ਯੋਗ ਹੋਣਾ ਚਾਹੀਦਾ ਹੈ। ਹੁਣ ਜਿਸ ਦੀ ਜ਼ੁਬਾਨ ਹੀ ਕੌੜੀ ਹੈ, ਬੋਲਣ ਲੱਗਿਆ ਕੁਫਰ ਤੋਲਦਾ ਹੈ, ਉਹਨੂੰ ਇੱਜ਼ਤ ਕੀ ਮਿਲਣੀ ਹੈ? ਤੇ ਜਿਸ ਦੇ ਮੁਖ ਦੇ ਵਿੱਚੋਂ ਫੁੱਲ ਕਿਰਦੇ ਹੋਣ, ਉਹ ਪਹਿਲੀ ਮਿਲਣੀ ਵਿੱਚ ਹੀ ਬੜੀ ਇੱਜ਼ਤ ਲੈ ਜਾਂਦਾ ਹੈ। ਤੇ ਜਿਹਦੀ ਜ਼ੁਬਾਨ ਦੇ ਵਿੱਚੋਂ ਕੁਝ ਹੋਰ ਕਿਰਦਾ ਹੋਵੇ, ਉਹ ਪਹਿਲੀ ਮਿਲਣੀ ਦੇ ਵਿੱਚ first impression is last impression। ਬੰਦੇ ਦਾ ਉਹਦੇ ਤੇ ਯਕੀਨ ਹੀ ਨਹੀਂ ਬਣਦਾ, ਕਹਿੰਦਾ, ਯਾਰ, ਪਹਿਲੀ ਵਾਰੀ ਤੂੰ ਤੇ ਸਭ ਕੁਝ ਖਰਾਬ ਕਰ ਦਿੱਤਾ। ਸੋ ਸਤਿਕਾਰ ਪਿਆਰ ਅੰਦਰ ਹੋਵੇ ਤਾਂ ਮਿਲਦਾ ਹੈ, ਇਹ ਕੰਬੀਨੇਸ਼ਨ ਹੈ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਗੁਰੂ ਮਹਾਰਾਜ ਆਪਣੇ ਸਿੱਖਾਂ ਨੂੰ, ਪੁੱਤਰਾਂ ਨੂੰ ਬਰਾਬਰ ਪਿਆਰ ਕਰਦੇ ਨੇ। ਇਹ ਨਹੀਂ ਵੀ ਪੁੱਤ ਖਾਸ ਨੇ ਤੇ ਸਿੱਖ ਖਾਸ ਨਹੀਂ, ਨਾ। ਮਹਾਰਾਜ ਕਹਿੰਦੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਮੇਰਾ ਖਾਲਸਾ ਮੇਰਾ ਪੁੱਤ ਹੈ। ਸਾਨੂੰ ਮਾਣ ਹੈ ਆਪਣੇ ਗੁਰੂ ਗੋਬਿੰਦ ਸਿੰਘ ਤੇ। ਜੇ ਗੁਰੂ ਗੋਬਿੰਦ ਸਿੰਘ ਸਾਡੇ ਤੇ ਮਾਣ ਕਰਦੇ ਨੇ, ਸਾਨੂੰ ਮਾਣ ਹੈ। ਮਹਾਰਾਜ ਨੇ ਸਾਨੂੰ ਰੁਲਦਿਆਂ ਫਿਰਦਿਆਂ ਨੂੰ ਆਪਣੇ ਪੁੱਤ ਬਣਾ ਲਿਆ। ਸੋ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਗੁਰ ਸਤਿਗੁਰੂ ਬੋਲੋ ਸਭ ਗੁਰ, ਆਖ ਗੁਰੂ ਜੀਵਾਈਆ। ਮਹਾਰਾਜ ਜੀ ਕਹਿੰਦੇ, ਸਾਰੇ ਗੁਰੂ ਨੂੰ ਆਖੋ, ਸਭ ਧੰਨ ਕਹੋ, ਸਭ ਧੰਨ ਕਹੋ ਗੁਰ ਸਤਿਗੁਰੂ, ਜਿਤ ਮਿਲ ਹਰ ਪਰਦਾ ਕੱਜਿਆ। ਸਾਰੇ ਗੁਰੂ ਨੂੰ ਧੰਨ ਕਹੋ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਗੁਰੂ ਸਤਿਗੁਰੂ ਬੋਲੋ ਸਭ ਗੁਰੂ, ਆਖ ਗੁਰੂ ਜੀਵਾਈਆ। ਸੋ ਜਿਹੜਾ ਗੁਰੂ ਨੂੰ ਜਪਦਾ ਆਖਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਆਤਮਿਕ ਅਡੋਲਤਾ ਜਾਂ ਆਤਮਿਕ ਜੀਵਨ ਮਿਲ ਜਾਂਦਾ ਹੈ। ਸੋ ਇਹ ਸੀ ਸਾਧ ਸੰਗਤ ਜੀ ਅੱਜ ਦਾ ਜੋ ਮੁੱਖ ਵਾਕ ਹੁਕਮਨਾਮੇ ਦੇ ਰੂਪ ਵਿੱਚ ਪ੍ਰਾਪਤ ਹੋਇਆ ਤੀਜੇ ਪਾਤਸ਼ਾਹ ਦਾ। ਬੜੀ ਕਿਰਪਾ ਕੀਤੀ ਹੈ, ਸੋਹਣੇ ਪ੍ਰਮਾਣ ਸਹਿਤ ਮਹਾਰਾਜ ਜੀ ਨੇ ਸੇਵਾ ਲਈ ਹੈ। ਸੋ ਆਪ ਜੀ ਨੇ ਬੜੇ ਹੀ ਅਦਬ, ਸਤਿਕਾਰ, ਪ੍ਰੇਮ, ਸ਼ਰਧਾ ਨਾਲ ਗੁਰੂ ਦਾ ਹੁਕਮ ਜਾਣ ਕੇ ਮੈਂ ਤੇ ਤੁਸੀਂ ਸਰਵਣ ਕੀਤਾ ਹੈ। ਮਹਾਰਾਜ ਜੀ ਜੋ ਸੁਣਾਇਆ, ਇਹ ਸਦੀਵੀ ਗਿਆਨ ਬਣੇ, ਆਤਮਾ ਦਾ ਸ਼ਿੰਗਾਰ ਬਣੇ, ਔਰ ਜਦੋਂ ਮਹਾਰਾਜ ਜੀ ਦੇ ਚਰਨਾਂ ਵਿੱਚ ਅਸੀਂ ਜਾਣਾ, ਇਹ ਸਾਡਾ ਮਾਰਗ ਦਰਸ਼ਨ ਕਰੇ, ਸਾਨੂੰ ਉੱਥੇ ਤੱਕ ਇਹ ਗਿਆਨ ਲੈ ਕੇ ਜਾਵੇ। 1 ਸਤੰਬਰ ਨੂੰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਆਪਣੇ ਗੁਰੂ ਘਰ ਅਕਾਲੀ ਗੁਰਦੁਆਰਾ ਸਾਹਿਬ ਵਿਖੇ ਵੀ ਮਨਾਇਆ ਜਾ ਰਿਹਾ ਗੁਰੂ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ। ਸੋ ਜਿਨ੍ਹਾਂ ਨੇ ਕੋਈ ਵੀ ਸੇਵਾ ਕਰਨੀ ਹੈ, ਕੋਈ ਪਾਠੀ ਸਿੰਘਾਂ ਦੀ ਸੇਵਾ ਕਰਨੀ ਹੈ ਜਾਂ ਅਖੰਡ ਪਾਠ ਦੀ ਸੇਵਾ ਕਰਨੀ ਜਾਂ ਕੋਈ ਲੰਗਰ ਰਸਦ ਦੀ ਕਰਨੀ ਹੈ, ਉਹ ਆਪਣਾ ਨਾਮ ਲਿਖਾ ਸਕਦਾ, ਪ੍ਰਬੰਧਕਾਂ ਨੂੰ ਦੱਸ ਸਕਦੇ ਹੋ, ਦਾਸ ਨੂੰ ਦੱਸ ਸਕਦੇ ਹੋ। ਗੁਰੂ ਦੀ ਇਹ ਸੇਵਾ ਕਰਕੇ ਗੁਰੂ ਦੀ ਖੁਸ਼ੀ ਪ੍ਰਾਪਤ ਕਰੋ ਜੀ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਬੇਅੰਤ ਮਾਇਆ ਆਪ ਜੀ ਨੇ ਗੁਰਬਾਣੀ ਦਾ ਸਤਿਕਾਰ ਕੀਤਾ ਹੈ। ਮਹਾਰਾਜ ਤਿਲ ਤਿਲ ਭੇਟ ਲੇਖੇ ਵਿੱਚ ਲਾਏ, ਤੰਦਰੁਸਤੀਆਂ ਦੇਵੇ, ਕਮਾਈਆਂ ਵਿੱਚ ਬਰਕਤਾਂ ਤੇ ਵਾਧੇ ਪਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।